ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਮੁਖਵਾਕ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜਾ ਸੰਗਤ ਦੇ ਵਿੱਚ ਜੁੜ ਗਿਆ, ਜਿਹੜਾ ਸੰਗਤ ਦੇ ਵਿੱਚ ਆਣ ਕਰਕੇ ਬੈਠ ਗਿਆ, ਉਹ ਤਰ ਗਿਆ ਸੰਸਾਰ ਦੇ ਵਿੱਚੋਂ, ਉਹਨੂੰ ਵਿਕਾਰ ਨਹੀਂ ਪਾਉਂਦੇ। ਗੁਰੂ ਕਾ ਸਿੱਖ ਹੋਇਆ ਭਾਈ ਕੇਦਾਰੀ। ਅੱਜ ਜਦੋਂ ਘਰ ਤੋਂ ਤੁਰਨ ਲੱਗਾ, ਰਸਤੇ ਦੇ ਵਿੱਚ ਜੰਗਲ ਪੈਂਦਾ ਸੀ, ਸਤਿਗੁਰਾਂ ਦੇ ਦੀਦਾਰ ਦੇ ਵਾਸਤੇ ਰਸਤੇ ਤੋਂ ਤੁਰਿਆ ਤੇ ਤੁਰਦੇ ਹੋਏ ਨੇ ਕੀ ਦੇਖਿਆ, ਜੰਗਲ ਨੂੰ ਅੱਗ ਲੱਗੀ ਹੋਈ ਹੈ। ਜੰਗਲ ਨੂੰ ਲੱਗੀ ਹੋਈ ਅੱਗ ਨੂੰ ਵੇਖ ਕਰਕੇ ਜਿੰਨੇ ਵੀ ਪਸ਼ੂ ਰਹਿ ਰਹੇ ਨੇ ਜੰਗਲ ਦੇ ਵਿੱਚ, ਪੰਛੀ ਰਹਿ ਰਹੇ ਨੇ, ਉਹ ਆਪਣੀਆਂ ਜਾਨਾਂ ਬਚਾਉਣ ਵਾਸਤੇ ਭੱਜਦੇ ਪਏ ਨੇ। ਹਾਹਾਕਾਰ ਮਚੀ ਹੋਈ ਹੈ, ਅੱਗ ਇੰਨੀ ਭਿਆਨਕ ਹੈ, ਜਿਹੜਾ ਦੌੜ ਨਹੀਂ ਸਕਦਾ ਜਾਂ ਹੌਲੀ ਦੌੜ ਰਿਹਾ ਹੈ, ਉਹਨੂੰ ਸਾੜ ਕਰਕੇ ਸਵਾਹ ਕਰ ਦਿੰਦੀ ਹੈ। ਦ੍ਰਿਸ਼ ਦੇਖਿਆ ਤੇ ਮਨ ਬੜਾ ਉਦਾਸ ਹੋਇਆ, ਮਨ ਦੇ ਵਿੱਚ ਵੈਰਾਗ ਪੈਦਾ ਹੋਇਆ। ਉਦਾਸੀ ਲੈ ਕਰਕੇ, ਵੈਰਾਗ ਲੈ ਕਰਕੇ, ਸਵਾਲ ਲੈ ਕਰਕੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਆਣ ਕਰਕੇ ਨਤਮਸਤਕ ਹੋਇਆ। ਸਾਹਿਬ ਜੀ, ਅੱਜ ਜੰਗਲ ਨੂੰ ਅੱਗ ਲੱਗੀ ਹੋਈ ਸੀ, ਅੱਜ ਲੱਗੀ ਹੋਈ ਅੱਗ ਜੰਗਲ ਨੂੰ ਦੇਖੀ, ਜੀਵ ਜੰਤੂ ਸੜਦੇ ਹੋਏ ਦੇਖੇ, ਆਪਣੀਆਂ ਜਾਨਾਂ ਬਚਾਉਣ ਵਾਸਤੇ ਭੱਜਦੇ ਪਏ ਸਨ। ਸਾਹਿਬ ਜੀ, ਉਹ ਤੱਕ ਕਰਕੇ ਮਨ ਵਿੱਚ ਬੜਾ ਵੈਰਾਗ ਆਇਆ। ਸਤਿਗੁਰੂ ਨੇ ਪੁੱਛਿਆ, ਭਾਈ ਜੀ ਕੀ ਗੱਲ ਹੈ? ਕਹਿਣ ਲੱਗੇ, ਸਾਹਿਬ ਜੀ, ਜੰਗਲ ਨੂੰ ਲੱਗੀ ਹੋਈ ਅੱਗ ਵੇਖ ਕਰਕੇ ਮੈਨੂੰ ਖਿਆਲ ਆਇਆ, ਮਨਾ ਸੰਸਾਰ, ਜਿਸ ਸੰਸਾਰ ਦੇ ਵਿੱਚ ਤੂੰ ਵਸਦਾ ਪਿਆ, ਇਸ ਸੰਸਾਰ ਦੇ ਵਿੱਚ ਵੀ ਤੇ ਵਿਕਾਰਾਂ ਦੀ ਅੱਗ ਨਿਰੰਤਰ ਬਲ ਰਹੀ ਹੈ। ਜਿਵੇਂ ਉਸ ਜੰਗਲ ਦੀ ਅੱਗ ਤੋਂ ਪਸ਼ੂ ਬਚ ਨਹੀਂ ਸਕੇ, ਪੰਛੀ ਬਚ ਨਹੀਂ ਸਕੇ, ਭੁੱਜ ਗਏ, ਸੜ ਗਏ, ਸਵਾਹ ਹੋ ਗਏ, ਇਸੇ ਤਰੀਕੇ ਦੇ ਨਾਲ ਕਿਤੇ ਤੂੰ ਵੀ ਸਵਾਹ ਨਾ ਹੋ ਜਾਵੀਂ, ਤੂੰ ਵੀ ਨਾ ਸੜ ਜਾਈਂ ਉਹਨਾਂ ਵਿਕਾਰਾਂ ਦੀ ਅੱਗ ਦੇ ਵਿੱਚ। ਸਾਹਿਬਾਂ ਨੇ ਬਾਣੀ ਵਿੱਚ ਆਖਿਆ, ਕਹਿਣ ਲੱਗੇ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਜਿਸ ਸਰੋਵਰ ਦੇ ਵਿੱਚ ਤੂੰ ਰਹਿਣਾ ਪਿਆ, ਉਹ ਸਰੋਵਰ ਆਮ ਨਹੀਂ, ਉਸ ਸਰੋਵਰ ਦੇ ਵਿੱਚ ਪਾਣੀ ਦੀ ਜਗ੍ਹਾ ਅੱਗ ਭਰੀ ਹੋਈ ਹੈ, ਉਹ ਅੱਗ ਜਿਹੜੀ ਵਿਕਾਰਾਂ ਦੀ ਅੱਗ ਹੈ, ਉਸ ਅੱਗ ਤੋਂ ਬਚਣ ਦਾ ਯਤਨ ਕਰ। ਸਾਹਿਬ ਨੇ ਆਖਿਆ, ਆਮ ਕਰਕੇ ਸਰੋਵਰ ਦੇ ਵਿੱਚ ਪਾਣੀ ਹੋਇਆ ਕਰਦਾ ਹੈ, ਪਰ ਇਹ ਸੰਸਾਰ ਰੂਪੀ ਸਰੋਵਰ ਜਿੱਥੇ ਮਨੁੱਖ ਰਹਿੰਦਾ, ਇਸ ਸਰੋਵਰ ਦੇ ਵਿੱਚ ਅੱਗ ਬਲ ਰਹੀ ਹੈ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਸਾਹਿਬ ਜੀ, ਫਿਰ ਇਸ ਅੱਗ ਤੋਂ ਬਚਣ ਦਾ ਕੋਈ ਉਪਰਾਲਾ, ਇਸ ਅੱਗ ਤੋਂ ਬਚਾ ਲਓ। ਤੇ ਸਾਹਿਬਾਂ ਨੇ ਹੱਸ ਕਰਕੇ ਕਿਹਾ, ਭਾਈ ਜੀ, ਜੰਗਲ ਵੱਲ ਤੱਕਿਆ ਨਹੀਂ ਸੀ ਜਦੋਂ ਅੱਗ ਲੱਗੀ ਸੀ? ਸਾਹਿਬ ਜੀ, ਮੈਂ ਤੱਕਦਾ ਪਿਆ ਸਾਂ, ਜਿਸ ਪਸ਼ੂ ਨੂੰ ਵੱਲ ਅੱਗ ਆਈ ਸਾੜ ਕਰਕੇ ਸਵਾਹ ਕਰਦੀ ਗਈ, ਜਿਹੜਾ ਅੱਗ ਦੀ ਚਪੇਟ ਵਿੱਚ ਆ ਗਿਆ ਉਹਨੇ ਮਾਰ ਮੁਕਾਇਆ।
ਤੇ ਭਾਈ ਕੇਦਾਰੀ ਜੀ ਨੂੰ ਸਤਿਗੁਰੂ ਕਹਿਣ ਲੱਗੇ, ਸਿੱਖਾ ਤੂੰ ਗੌਰ ਨਾਲ ਨਹੀਂ ਤੱਕਿਆ, ਉਸ ਜੰਗਲ ਦੇ ਵਿੱਚ ਹਿਰਨ ਨੂੰ ਤੱਕਣਾ ਸੀ ਜਿਹੜਾ ਲੰਮੀਆਂ ਛਲਾਂਗਾਂ ਮਾਰਦਿਆਂ ਹੋਇਆਂ ਭੱਜ ਕਰਕੇ ਜਾ ਕਰਕੇ ਤੇ ਦਰਿਆ ਦੇ ਵਿੱਚ ਖੜਾ ਹੋ ਗਿਆ, ਸਰੋਵਰ ਦੇ ਵਿੱਚ ਖੜਾ ਹੋ ਗਿਆ, ਪਾਣੀ ਦੇ ਚਸ਼ਮੇ ਦੇ ਵਿੱਚ ਖੜਾ ਹੋ ਗਿਆ। ਹੁਣ ਅੱਗ ਤੇ ਜੰਗਲ ਵਿੱਚ ਲੱਗੀ ਹੋਈ ਹੈ, ਪਰ ਉਸ ਦਰਿਆ ਦਾ ਪਾਣੀ ਉਸ ਅੱਗ ਤੋਂ ਉਸ ਹਿਰਨ ਦੀ ਰਾਖੀ ਕਰ ਲੈਂਦਾ ਹੈ। ਪਰ ਸਾਹਿਬ ਜੀ, ਉਹ ਤੇ ਜੰਗਲ ਦੇ ਵਿੱਚ ਸਰੋਵਰ ਸੀ, ਇਸ ਵਿਕਾਰਾਂ ਦੀ ਅੱਗ ਤੋਂ ਬਚਣ ਵਾਸਤੇ ਕਿਹੜਾ ਸਰੋਵਰ ਹੈ? ਸਭ ਨੇ ਆਖਿਆ ਸਾਧ ਸੰਗਤ, ਸਤਿਗੁਰੂ ਦੀ ਸੰਗਤ, ਸਤ ਸੰਗਤ। ਜੇ ਤੂੰ ਸਤ ਸੰਗਤ ਦੇ ਵਿੱਚ ਆਣ ਕਰਕੇ ਬੈਠ ਜਾਵੇਂ, ਜੇ ਤੂੰ ਕਿਸੇ ਸਾਧੂ ਦਾ ਸੰਗ ਮਾਣੇ, ਸੱਚ ਜਾਣੀ ਉਹ ਸਾਧੂ ਦਾ ਸੰਗ ਤੈਨੂੰ ਵਿਕਾਰਾਂ ਦੀ ਅੱਗ ਤੋਂ ਬਚਾ ਲੈਂਦਾ ਹੈ। ਭਾਈ ਗੁਰਦਾਸ ਜੀ ਦੇ ਬਚਨ ਨੇ। ਭਾਈ ਗੁਰਦਾਸ ਜੀ ਕਹਿੰਦੇ, ਸੰਗ ਮਿਲ ਚੱਲੈ ਨਿਰਬਿਘਨ ਪਹੁੰਚੈ ਘਰ, ਵਿਛਰ ਤੁਰਤ ਬਟਵਾਰੋ ਮਾਰ ਡਾਰ ਹੈ। ਸੰਗ ਮਿਲ ਚਲਤ, ਜੇ ਸੰਗ ਵਿੱਚ ਮਿਲ ਕਰਕੇ ਚੱਲਦਾ ਹੈ ਤੇ ਫਿਰ ਕਾਫਲਾ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਪਰ ਜੇ ਕਾਫਲੇ ਤੋਂ ਭਟਕ ਕਰਕੇ ਕੋਈ ਚੱਲਣ ਦਾ ਯਤਨ ਕਰਦਾ ਹੈ, ਅੱਗੇ ਰਸਤੇ ਦੇ ਵਿੱਚ ਚੋਰ ਨੇ, ਡਾਕੂ ਨੇ, ਲੁਟੇਰੇ ਨੇ, ਉਹਨੂੰ ਮਾਰ ਮੁਕਾਉਂਦੇ ਨੇ, ਖਪਾ ਦਿੰਦੇ ਨੇ, ਉਹ ਮੰਜ਼ਿਲ ਤੇ ਨਹੀਂ ਪੁੱਜ ਸਕਦਾ। ਜੈਸੇ ਬਾਰ ਦੀਏ ਖੇਤ ਸ਼ੁਭਤ ਨਾ ਮ੍ਰਿਗ ਨਰ, ਖੇਡੀ ਭਏ ਮ੍ਰਿਗ ਪੰਖੀ ਖੇਤ ਹੈ ਉਜਾਰ ਹੈ। ਪਿੰਜਰਾ ਮੈਂ ਸੂਆ ਜੈਸੇ RAM ਨਾਮ ਲੇਤ ਹੇਤ, ਨਿਕਸਤ ਖਿਨ ਤਾਹਿ ਗ੍ਰਸਤ ਮੰਜਾਰ ਹੈ। ਸਾਧ ਸੰਗ ਮਿਲ ਮਨ ਪਹੁੰਚੈ ਸਹਿਜ ਕਰ, ਵਿਛਰ ਤੁਰਤ ਬਟਵਾਰੋ ਮਾਰ ਡਾਰ ਹੈ। ਵਿਚਰਤ ਪੰਚਦੂਤ ਪ੍ਰਾਨ ਪ੍ਰਹਾਰ ਹੈ। ਜੇ ਵਿਚਰਦਾ ਹੈ, ਪੰਜਾਂ ਦੂਤਾਂ ਦੇ ਵਿੱਚ ਵਿਚਰਦਾ ਹੈ ਤੇ ਉਹਦੇ ਪ੍ਰਾਨਾਂ ਦੀ ਹਾਨੀ ਹੁੰਦੀ ਹੈ। ਜੇਕਰ ਉਹ ਸਾਧ ਸੰਗਤ ਵਿੱਚ ਆਣ ਕਰਕੇ ਬੈਠ ਜਾਂਦਾ ਹੈ, ਉਹਦੇ ਅੰਦਰ ਸਹਿਜ ਆ ਜਾਂਦਾ ਹੈ, ਉਹਦੇ ਅੰਦਰ ਸਬਰ ਆ ਜਾਂਦਾ ਹੈ, ਉਹਦੇ ਅੰਦਰ ਸੰਤੋਖ ਆ ਜਾਂਦਾ ਹੈ, ਵਿਕਾਰ ਦੂਰ ਭੱਜ ਜਾਂਦੇ ਨੇ। ਇਸੇ ਕਰਕੇ ਸਾਹਿਬ ਨੇ ਆਖਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।